ਦੇਸ਼ ਦੇ ਵਿੱਚ ਜਿਵੇਂ-ਜਿਵੇਂ ਡਿਜੀਟਲ ਭੁਗਤਾਨ ਦੀ ਵਰਤੋਂ ਵੱਧਦੀ ਜਾ ਰਹੀ ਹੈ, ਉਸੇ ਤਰ੍ਹਾਂ ਹੀ ਆਨਲਾਈਨ ਧੋਖਾਧੜੀ ਦੇ ਮਾਮਲੇ ਵੀ ਹੁਣ ਤੇਜ਼ੀ ਦੇ ਨਾਲ ਵੱਧਦੇ ਜਾ ਰਹੇ ਨੇ। ਇਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਭਾਰਤੀ ਰਿਜ਼ਰਵ ਬੈਂਕ ਨੇ ਇੱਕ ਵੱਡਾ ਤੇ ਅਹਿਮ ਫੈਸਲਾ ਲਿਆ ਹੈ। ਹੁਣ ਡਿਜੀਟਲ ਭੁਗਤਾਨ ਹੋਣਗੇ ਹੋਰ ਵੀ ਜ਼ਿਆਦਾ ਸੁਰੱਖਿਅਤ, ਕਿਉਂਕਿ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਦੋ ਕਾਰਕ ਪ੍ਰਮਾਣੀਕਰਨ ਯਾਨੀ ਕਿ ਟੂ ਫੈਕਟਰ ਆਥੈਂਟੀਕੇਸ਼ਨ ਲਾਜ਼ਮੀ ਕੀਤਾ ਜਾ ਰਿਹਾ ਹੈ। ਇਸ ਨਵੇਂ ਨਿਯਮ ਦਾ ਮਕਸਦ ਹੈ ਕਿ ਉਪਭੋਗਤਾਵਾਂ ਨੂੰ ਕਿਸੇ ਵੀ ਤਰ੍ਹਾਂ ਦੀ ਆਨਲਾਈਨ ਧੋਖਾਧੜੀ ਤੋਂ ਬਚਾਇਆ ਜਾ ਸਕੇ। ਹੁਣ ਗੱਲ ਕਰੀਏ ਇਹ ਦੋ ਕਾਰਕ ਪ੍ਰਮਾਣੀਕਰਨ ਕਿਵੇਂ ਕੰਮ ਕਰੇਗਾ। ਭਵਿੱਖ ਵਿੱਚ ਜਦੋਂ ਵੀ ਤੁਸੀਂ ਕੋਈ ਡਿਜੀਟਲ ਲੈਣ ਦੇਣ ਕਰੋਗੇ, ਤੁਹਾਨੂੰ ਸਿਰਫ ਇੱਕ O T P ਜਾਂ ਪਾਸਵਰਡ ਨਹੀਂ, ਸਗੋਂ ਦੂਜੇ ਤਰੀਕੇ ਨਾਲ ਵੀ ਤਸਦੀਕ ਕਰਨੀ ਪਵੇਗੀ। ਇਹ ਤਸਦੀਕ ਹੋ ਸਕਦੀ ਹੈ ਹਾਰਡਵੇਅਰ ਟੋਕਨ ਰਾਹੀਂ, ਬਾਇਓਮੈਟ੍ਰਿਕ ਰਾਹੀਂ, O T P pin ਜਾਂ ਫਿਰ ਫਿੰਗਰਪ੍ਰਿੰਟ ਰਾਹੀਂ। ਭਾਰਤੀ ਰਿਜ਼ਰਵ ਬੈਂਕ ਦਾ ਕਹਿਣਾ ਹੈ ਕਿ ਉਦੇਸ਼ ਸਾਫ਼ ਹੈ, ਭਾਰਤ ਦੇ ਸਾਰੇ ਡਿਜੀਟਲ ਭੁਗਤਾਨਾਂ ਨੂੰ ਹੋਰ ਵੀ ਜ਼ਿਆਦਾ ਮਜ਼ਬੂਤ, ਸੁਰੱਖਿਅਤ ਬਣਾਇਆ ਜਾ ਸਕੇ, ਤਾਂ ਜੋ ਲੋਕ ਬਿਨਾਂ ਕਿਸੇ ਡਰ ਦੇ ਆਨਲਾਈਨ ਭੁਗਤਾਨ ਕਰ ਸਕਣ। ਇਸ ਦਾ ਮਤਲਬ ਇਹ ਹੈ ਕਿ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਬਾਅਦ ਚਾਹੇ ਤੁਸੀਂ ਛੋਟਾ ਭੁਗਤਾਨ ਕਰੋ ਜਾਂ ਫਿਰ ਵੱਡਾ, ਤੁਹਾਨੂੰ ਦੋ ਵਾਰ ਤਸਦੀਕ ਕਰਨੀ ਪਵੇਗੀ। ਉਪਭੋਗਤਾ S M S, software token, fingerprint, password ਜਾਂ ਫਿਰ O T P ਵਰਗੀਆਂ ਕਿਸੇ ਵੀ ਮਨਜ਼ੂਰਸ਼ੁਦਾ ਤਰੀਕਿਆਂ ਦੀ ਵਰਤੋਂ ਕਰ ਸਕਦੇ ਨੇ। ਅੰਤ ਵਿੱਚ R B I ਨੇ ਇਹ ਵੀ ਸਾਫ਼ ਕੀਤਾ ਹੈ ਕਿ ਵਿਅਕਤੀਗਤ ਉਪਭੋਗਤਾਵਾਂ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਉਹ ਜਿਸ ਤਸਦੀਕ ਵਿਧੀ ਦੀ ਵਰਤੋਂ ਕਰ ਰਹੇ ਨੇ, ਉਹ ਪੂਰੀ ਤਰ੍ਹਾਂ R B I ਦੇ ਨਿਯਮਾਂ ਦੇ ਅੰਦਰ ਆਵੇ। ਸਪਸ਼ਟ ਹੈ ਕਿ ਹੁਣ ਡਿਜੀਟਲ ਭੁਗਤਾਨ ਸਿਰਫ ਤੇਜ਼ ਹੀ ਨਹੀਂ, ਬਲਕਿ ਹੁਣ ਸੁਰੱਖਿਅਤ ਵੀ ਹੋਣਗੇ। ਦੇਸ਼ ਦੇ ਵਿੱਚ ਜਿਵੇਂ-ਜਿਵੇਂ ਡਿਜੀਟਲ ਭੁਗਤਾਨ ਦੀ ਵਰਤੋਂ ਵੱਧਦੀ ਜਾ ਰਹੀ ਹੈ, ਉਸੇ ਤਰ੍ਹਾਂ ਹੀ ਆਨਲਾਈਨ ਧੋਖਾਧੜੀ ਦੇ ਮਾਮਲੇ ਵੀ ਹੁਣ ਤੇਜ਼ੀ ਦੇ ਨਾਲ ਵੱਧਦੇ ਜਾ ਰਹੇ ਨੇ। ਇਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਭਾਰਤੀ ਰਿਜ਼ਰਵ ਬੈਂਕ ਨੇ ਇੱਕ ਵੱਡਾ ਤੇ ਅਹਿਮ ਫੈਸਲਾ ਲਿਆ ਹੈ। ਹੁਣ ਡਿਜੀਟਲ ਭੁਗਤਾਨ ਹੋਣਗੇ ਹੋਰ ਵੀ ਜ਼ਿਆਦਾ ਸੁਰੱਖਿਅਤ, ਕਿਉਂਕਿ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਦੋ ਕਾਰਕ ਪ੍ਰਮਾਣੀਕਰਨ ਯਾਨੀ ਕਿ ਟੂ ਫੈਕਟਰ ਆਥੈਂਟੀਕੇਸ਼ਨ ਲਾਜ਼ਮੀ ਕੀਤਾ ਜਾ ਰਿਹਾ ਹੈ। ਇਸ ਨਵੇਂ ਨਿਯਮ ਦਾ ਮਕਸਦ ਹੈ ਕਿ ਉਪਭੋਗਤਾਵਾਂ ਨੂੰ ਕਿਸੇ ਵੀ ਤਰ੍ਹਾਂ ਦੀ ਆਨਲਾਈਨ ਧੋਖਾਧੜੀ ਤੋਂ ਬਚਾਇਆ ਜਾ ਸਕੇ। ਹੁਣ ਗੱਲ ਕਰੀਏ ਇਹ ਦੋ ਕਾਰਕ ਪ੍ਰਮਾਣੀਕਰਨ ਕਿਵੇਂ ਕੰਮ ਕਰੇਗਾ। ਭਵਿੱਖ ਵਿੱਚ ਜਦੋਂ ਵੀ ਤੁਸੀਂ ਕੋਈ ਡਿਜੀਟਲ ਲੈਣ ਦੇਣ ਕਰੋਗੇ, ਤੁਹਾਨੂੰ ਸਿਰਫ ਇੱਕ O T P ਜਾਂ ਪਾਸਵਰਡ ਨਹੀਂ, ਸਗੋਂ ਦੂਜੇ ਤਰੀਕੇ ਨਾਲ ਵੀ ਤਸਦੀਕ ਕਰਨੀ ਪਵੇਗੀ। ਇਹ ਤਸਦੀਕ ਹੋ ਸਕਦੀ ਹੈ ਹਾਰਡਵੇਅਰ ਟੋਕਨ ਰਾਹੀਂ, ਬਾਇਓਮੈਟ੍ਰਿਕ ਰਾਹੀਂ, O T P pin ਜਾਂ ਫਿਰ ਫਿੰਗਰਪ੍ਰਿੰਟ ਰਾਹੀਂ। ਭਾਰਤੀ ਰਿਜ਼ਰਵ ਬੈਂਕ ਦਾ ਕਹਿਣਾ ਹੈ ਕਿ ਉਦੇਸ਼ ਸਾਫ਼ ਹੈ, ਭਾਰਤ ਦੇ ਸਾਰੇ ਡਿਜੀਟਲ ਭੁਗਤਾਨਾਂ ਨੂੰ ਹੋਰ ਵੀ ਜ਼ਿਆਦਾ ਮਜ਼ਬੂਤ, ਸੁਰੱਖਿਅਤ ਬਣਾਇਆ ਜਾ ਸਕੇ, ਤਾਂ ਜੋ ਲੋਕ ਬਿਨਾਂ ਕਿਸੇ ਡਰ ਦੇ ਆਨਲਾਈਨ ਭੁਗਤਾਨ ਕਰ ਸਕਣ। ਇਸ ਦਾ ਮਤਲਬ ਇਹ ਹੈ ਕਿ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਬਾਅਦ ਚਾਹੇ ਤੁਸੀਂ ਛੋਟਾ ਭੁਗਤਾਨ ਕਰੋ ਜਾਂ ਫਿਰ ਵੱਡਾ, ਤੁਹਾਨੂੰ ਦੋ ਵਾਰ ਤਸਦੀਕ ਕਰਨੀ ਪਵੇਗੀ। ਉਪਭੋਗਤਾ S M S, software token, fingerprint, password ਜਾਂ ਫਿਰ O T P ਵਰਗੀਆਂ ਕਿਸੇ ਵੀ ਮਨਜ਼ੂਰਸ਼ੁਦਾ ਤਰੀਕਿਆਂ ਦੀ ਵਰਤੋਂ ਕਰ ਸਕਦੇ ਨੇ। ਅੰਤ ਵਿੱਚ R B I ਨੇ ਇਹ ਵੀ ਸਾਫ਼ ਕੀਤਾ ਹੈ ਕਿ ਵਿਅਕਤੀਗਤ ਉਪਭੋਗਤਾਵਾਂ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਉਹ ਜਿਸ ਤਸਦੀਕ ਵਿਧੀ ਦੀ ਵਰਤੋਂ ਕਰ ਰਹੇ ਨੇ, ਉਹ ਪੂਰੀ ਤਰ੍ਹਾਂ R B I ਦੇ ਨਿਯਮਾਂ ਦੇ ਅੰਦਰ ਆਵੇ। ਸਪਸ਼ਟ ਹੈ ਕਿ ਹੁਣ ਡਿਜੀਟਲ ਭੁਗਤਾਨ ਸਿਰਫ ਤੇਜ਼ ਹੀ ਨਹੀਂ, ਬਲਕਿ ਹੁਣ ਸੁਰੱਖਿਅਤ ਵੀ ਹੋਣਗੇ।